ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਇਸ ਬਲੌਗ ਦੇ ਵਿੱਚ ਦਿਖਾਵਾਂਗੇ Railway Station Rajpura. ਤੇ ਆਪਾਂ ਪਹੁੰਚ ਚੁੱਕੇ ਹਾਂ। ਪਿੱਛੇ ਮੇਰੇ ਇੱਕ ਟ੍ਰੇਨ ਖੜ੍ਹੀ ਆ, ਗੁੱਡਜ਼ ਟ੍ਰੇਨ। ਆਓ ਆਪਾਂ ਤੁਹਾਨੂੰ ਸਟੇਸ਼ਨ ਦਿਖਾਉਂਦੇ ਹਾਂ। ਇਹ ਹੈ ਮੇਨ ਗੇਟ ਰਾਜਪੁਰਾ ਰੇਲਵੇ ਸਟੇਸ਼ਨ, ਉੱਪਰ ਬੋਰਡ ਲੱਗਿਆ। ਪਹਿਲਾਂ ਇਹ ਜਿਹੜਾ ਗੇਟ ਸੀ, ਇਹਦੇ ਉੱਪਰ ਦੀ ਹੀ ਸਵਾਰੀਆਂ ਬਾਹਰ ਆਉਂਦੀਆਂ ਸੀ ਤੇ ਜਾਂਦੀਆਂ ਸੀਗੀਆਂ। ਤੇ ਕੁਛ ਨਾਲ ਇੱਧਰ ਦੁਕਾਨਾਂ, ਹਰੇਕ ਤਰ੍ਹਾਂ ਦੀਆਂ ਵੈਜੀਟੇਬਲ ਦੀਆਂ ਦੁਕਾਨਾਂ ਉਹ ਬਣੀਆਂ ਹੋਈਆਂ, ਤੇ ਨਾਲ ਹੀ ਕੁਛ ਇੱਧਰ ਕੋਲਡ ਡਰਿੰਕਸ ਵਗੈਰਾ, ਪਾਨ ਪੂਨ, ਹੋਰ ਜੋ ਵੀ ਤੁਸੀਂ ਕਨਫੈਕਸ਼ਨਰੀ ਜਾਂ ਕੋਈ ਹੋਰ ਨਮਕੀਨ ਵਗੈਰਾ ਲੈਣਾ, ਇੱਥੋਂ ਕੋਲਡ ਡਰਿੰਕ ਲੈਣਾ, ਪਾਣੀ ਲੈਣਾ, ਉਹ ਲੈ ਸਕਦੇ ਹੋ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ। ਇਹ ਹੈ ਰਾਜਪੁਰਾ ਰੇਲਵੇ ਸਟੇਸ਼ਨ ਦਾ ਜਿਹੜੀ ਕਿ ਮੇਨ ਗੇਟ ਹੁੰਦਾ ਸੀ, ਮੇਨ ਦੁਆਰ ਹੁੰਦਾ ਸੀ ਇਹ ਕਿਸੇ ਵੇਲੇ। ਤੇ ਇੱਥੋਂ ਪਹਿਲਾਂ ਜਿਹੜਾ ਐਂਟਰੈਂਸ ਹੁੰਦੀ ਸੀ, ਹੁਣ ਇੱਧਰੋਂ ਦੀ ਐਂਟਰੈਂਸ ਬੰਦ ਕਰਤੀ ਆ। ਉਹ ਪਰਾਂ ਦੀ ਜਿਹੜਾ ਜਾ ਕੇ ਪੁਲ ਦੇ ਉੱਤੋਂ ਦੀ ਜਾ ਕੇ ਅੰਦਰ ਐਂਟਰੀ ਲੈਣੀ ਪੈਂਦੀ ਹੈ ਜੀ। ਇਹ ਹੈ ਟਿਕਟ ਕਾਊਂਟਰ ਤੇ ਆਹ ਦੇਖ ਸਕਦੇ ਹੋ ਤੁਸੀਂ ਅੰਦਰ। ਇਹ ਹੈ ਟਿਕਟ ਘਰ, ਯਾਤਰੀ ਆਰਕਸ਼ਣ, ਸਾਰਾ ਕੁਝ ਇੱਥੇ ਡਿਟੇਲ ਉਹ ਲਿਖੀ ਹੋਈ ਹੈਗੀ ਆ। ਤੇ CM ਸਾਹਿਬ ਭਗਵੰਤ ਮਾਨ ਜੀ ਦੀਆਂ ਜਿਹੜੀਆਂ ਫੋਟੋਆਂ ਇੱਥੇ ਲੱਗੀਆਂ ਹੋਈਆਂ ਨੇ ਤੇ ਸਾਰਾ ਟਾਈਮ ਟੇਬਲ, ਸਮੇਂ ਸਾਰਣੀ ਸਾਰਾ ਇੱਥੇ ਲਿਖਿਆ ਹੋਇਆ ਹੈਗਾ ਜੀ। ਤੇ ਇਸ ਤਰ੍ਹਾਂ ਦਾ ਇੱਥੇ ਅੰਮ੍ਰਿਤਸਰ ਅਮਰਪਾਲੀ ਸਾਰਾ train number, train name, departure ਤੇ ਜਿਹੜਾ ਸਾਰਾ ਆਉਣ ਵਾਲੇ ਤੇ ਜਾਣ ਵਾਲੀਆਂ ਟ੍ਰੇਨਾਂ ਦਾ ਉਹ ਇੱਥੇ ਡਿਸਪਲੇ ਦੇ ਉੱਤੇ ਚੱਲਦਾ ਰਹਿੰਦਾ ਹੈਗਾ। No littering here, penalty of ₹500 will be charged on littering. ਗੰਦਗੀ ਫੈਲਾਉਣ ਵਾਲਾ ਜਿਹੜਾ ਇੰਨਾ 500 ਰੁਪਏ ਦਾ ਜਿਹੜਾ ਜੁਰਮਾਨਾ, ਧਿਆਨ ਰੱਖਿਓ, ਉਹ ਕੀਤਾ ਜਾਵੇਗਾ। ਇਹ ਰੇਲਵੇ ਵੱਲੋਂ ਨਿਰਦੇਸ਼ ਨੇ। ਧੂਮਰਪਾਨ ਵਰਜਿਤ ਹੈ, ਬੀੜੀ ਸਿਗਰਟ ਪੀਣਾ ਸਖਤ ਮਨ੍ਹਾ ਹੈ। ਸਾਹਮਣੇ ਟਿਕਟ ਕਾਊਂਟਰ ਬਣੇ ਹੋਏ ਆ, ਇੱਥੋਂ ਤੁਸੀਂ ਜਿਹੜਾ ਬੁਕਿੰਗ ਕਰਾ ਸਕਦੇ ਹੋ। ਜਿਹੜੀਆਂ ਸਵਾਰੀਆਂ ਨੇ ਉਹ ਬੈਠੀਆਂ ਨੇ, ਕੋਈ ਟ੍ਰੇਨ ਦੀ ਵੇਟ ਜਾਂ ਕੋਈ ਟਿਕਟ ਦੀ ਵੇਟ ਦੇ ਵਿੱਚ ਇੱਥੇ ਉਹ ਸਵਾਰੀਆਂ ਬੈਠੀਆਂ ਹੋਈਆਂ ਹੈਗੀਆਂ। ਆਓ ਆਪਾਂ ਅੱਗੇ ਚੱਲਦੇ ਹਾਂ। ਟਿਕਟ ਘਰ ਦੇ ਨਾਲ ਹੀ ਬਿਲਕੁਲ ਪਿਛਲੇ ਪਾਸੇ ਡੀਲੈਕਸ ਟਾਇਲਟ ਵੀ ਇੱਥੇ ਹੈਗੇ ਆ। ਆਹ ਦੇਖ ਸਕਦੇ ਹੋ ਤੁਸੀਂ ਇੱਥੇ ਆਹ ਲਾਈਨ ਵੀ ਇੱਥੋਂ ਲੰਘਦੀ ਆ ਨਾਲ ਨਾਲ ਗੁੱਡਸ ਟ੍ਰੇਨ ਵਾਸਤੇ। ਤੇ ਆਹ ਪਹਿਲਾਂ ਇੱਥੋਂ ਰਾਹ ਹੁੰਦਾ ਸੀ ਜਾਣ ਦਾ, ਐਂਟਰੀ ਗੇਟ ਇਹ ਹੁੰਦਾ ਸੀਗਾ ਜੀ। ਹੁਣ ਉੱਪਰੋਂ ਦੀ ਜਿਹੜੀਆਂ ਪੌੜੀਆਂ ਤੁਸੀਂ ਦੇਖੀਆਂ, ਤੁਹਾਨੂੰ ਦਿਖਾਈਆਂ ਸੀਗੀਆਂ, ਉਹਦੇ ਰਾਹੀਂ ਚੜ੍ਹ ਕੇ ਉਹ ਜਾਣਾ ਪੈਂਦਾ। ਆਪਾਂ ਬਾਹਰ ਆ ਚੱਲੇ ਆ ਤੇ ਡੀਲੈਕਸ ਸ਼ੌਚਾਲਿਆ ਪੇ ਐਂਡ ਯੂਜ਼ ਲਿਖਿਆ ਤਾਂ ਹੋਇਆ, ਪੇ ਐਂਡ ਯੂਜ਼ ਡੀਲੈਕਸ ਸ਼ੌਚਾਲਿਆ। ਮੁਸ਼ਕ ਜਿਹੜੀ ਆ ਬਾਹਰ ਤੱਕ ਉਹ ਇੱਥੇ ਫੈਲੀ ਹੋਈ ਹੈ ਜੀ। ਇਹ ਸਫਾਈ ਦਾ ਇਹਨਾਂ ਦਾ ਇੰਤਜ਼ਾਮ ਆ। ਇਹ ਹੈ RPF post Rajpura junction ਦੀ, ਨਾਰਥਰਨ ਰੇਲਵੇ।
ਇਹ ਹੈ ਰਾਜਪੁਰਾ ਜੰਕਸ਼ਨ ਦਾ ਪਲੇਟਫਾਰਮ ਨੰਬਰ 1 ਦੇ ਉੱਤੇ ਜਿਹੜਾ ਬੋਰਡ ਬਣਿਆ ਹੋਇਆ ਜੀ। ਦਰਸ਼ਕੋ, ਬਿਲਕੁਲ ਤੁਹਾਨੂੰ ਦਿਖਾਏ, ਨੋ ਪਾਰਕਿੰਗ, ਗੱਡੀ ਖੜ੍ਹੀ ਕਰਨਾ ਮਨ੍ਹਾ ਹੈ। ਇਸ ਜਗ੍ਹਾ ਜਿਹੜੀ ਹੈ ਪਾਰਕਿੰਗ ਆ, ਇਹ ਸਾਹਮਣੇ ਪੌੜੀਆਂ ਨੇ ਤੇ ਪੌੜੀਆਂ ਦੇ ਬਿਲਕੁਲ ਨਾਲ ਇਹ ਹੁੰਦਾ ਸੀ ਕਿਸੇ ਟਾਈਮ ਐਗਜ਼ਿਟ ਗੇਟ। ਇਹ ਸਾਹਮਣੇ ਬਾਹਰਲੇ ਪਾਸੇ ਬਿਲਕੁਲ ਬੱਸ ਸਟੈਂਡ ਆ ਰਾਜਪੁਰੇ ਦਾ ਤੇ ਨਾਲ ਇੱਧਰ ਵੀ ਸ਼ਾਪਸ ਵਗੈਰਾ ਹੈਗੀਆਂ ਪਾਣੀ ਵਗੈਰਾ ਦੀਆਂ, ਹੋਰ ਕਨਫੈਕਸ਼ਨਰੀ, ਚਾਹ ਪਾਣੀ ਦੀਆਂ ਉਹ ਦੁਕਾਨਾਂ ਬਾਹਰ ਹੈਗੀਆਂ। ਇਹ ਹੈ ਕੈਂਪਿੰਗ ਲਈ ਆ ਟਰੈਕ, ਜਿਹੜੀ ਮਸ਼ੀਨ ਦੇ ਨਾਲ ਸਟਾਫ ਚੱਲਦਾ, ਉਹਦੇ ਵਾਸਤੇ ਇਹ ਜਿਹੜਾ ਰੈਕ ਖੜ੍ਹਾ ਹੈਗਾ। ਕਾਫੀ ਵੱਡਾ ਲੰਮਾ ਚੌੜਾ ਜਿਹੜਾ ਇਹ ਰੇਲਵੇ ਸਟੇਸ਼ਨ ਤੁਸੀਂ ਦੇਖ ਰਹੇ ਹੋ। ਹਜੇ ਜਦੋਂ ਇਹ ਬਿਲਕੁਲ ਤਿਆਰ ਹੋ ਗਿਆ, ਨਵੀਨੀਕਰਨ ਹੋ ਗਿਆ, ਫਿਰ ਦੇਖਣ ਯੋਗ ਹੋਏਗਾ ਇਹ। ਇਹ ਹੈ ਕੁਛ 15-20 ਕੁ ਰੇਲਵੇ ਕੁਆਟਰਸ, ਜਿਹੜੇ ਇਹਨਾਂ ਦੇ ਇੱਥੇ ਮੁਲਾਜ਼ਮ ਨੇ ਰੇਲਵੇ ਦੇ, ਉਹਨਾਂ ਦੇ ਇਹ ਕੁਆਟਰ ਹੈਗੇ ਸਾਹਮਣੇ ਤੱਕ। ਇਹ ਹੈ ਉੱਪਰ ਜਾਣ ਲਈ ਪਰਲੇ ਪਾਸੇ 1, 2, 3 ਪਲੇਟਫਾਰਮ ਤੇ ਜਾਣ ਲਈ ਰਸਤਾ ਪੁਲ ਦੇ ਰਾਹੀਂ। ਆਓ ਆਪਾਂ ਅੱਗੇ ਚੱਲਦੇ ਹਾਂ। ਹੈ ਪਾਰਕਿੰਗ, ਜਿਹੜਾ ਵੀ ਕੋਈ ਇੱਥੇ ਛੱਡਣ ਆਉਂਦਾ ਉਹਦੇ ਵਾਸਤੇ ਪਾਰਕਿੰਗ ਦੀਆਂ ਕੁਛ ਹਦਾਇਤਾਂ ਲਿਖੀਆਂ ਹੋਈਆਂ ਨੇ, ਤੁਸੀਂ ਪੜ੍ਹ ਸਕਦੇ ਹੋ। ਗੱਡੀ ਖੜ੍ਹੀ ਕਰਨਾ ਮਨ੍ਹਾ ਹੈ, ਲੇਕਿਨ ਇਹ ਹੈ ਕਾਰ ਪਾਰਕਿੰਗ ਤੇ ਇੱਥੇ ਲਿਖਿਆ ਹੋਇਆ, "Only drop and go, violator will be prosecuted." ਹੈ ਜੀ, ਉਹ ਸਜ਼ਾ ਦਾ ਹੱਕਦਾਰ ਹੋਏਗਾ। ਇਹ ਹੈ ਰੈਂਪ ਪਰਲੇ 1 ਨੰਬਰ, 2 ਨੰਬਰ ਸਟੇਸ਼ਨ ਦੇ ਜਿਹੜਾ ਪਲੇਟਫਾਰਮ ਉੱਥੇ ਜਾਣ ਲਈ ਤੇ ਜਾਂ ਪਰਲੇ ਪਾਸੇ ਨਿਕਲਣ ਲਈ। ਤੇ ਇਹ ਉੱਪਰ ਲਿਖਿਆ 1, 2, 3 ਪਰ ਜਾਣੇ ਕਾ ਰਾਸਤਾ, ਤੁਸੀਂ ਪੜ੍ਹ ਰਹੇ ਹੋ। ਨਾਲ ਹੀ ਲਿਖਿਆ ਨੋ ਬਾਈਸਾਈਕਲਸ ਅਲਾਊਡ। ਇਹ ਜੀ ਪੁਲ ਤੋਂ ਸਾਈਕਲ ਲੈ ਕੇ ਜਾਣਾ ਜਿਹੜਾ ਮਨ੍ਹਾ ਹੈਗਾ। ਇਹ ਤੁਹਾਡੀ ਜਾਣਕਾਰੀ ਹਿੱਤ ਲਈ ਮੈਂ ਦੱਸ ਰਿਹਾ ਹੈਗਾ। ਆਓ ਆਪਾਂ ਅੱਗੇ ਤੁਹਾਨੂੰ ਜਾਣਕਾਰੀ ਦਈਏ ਪਲੇਟਫਾਰਮਾਂ ਦੀ। ਇਹ ਹੈ ਕੋਲੇ ਨਾਲ ਭਰੀ ਹੋਈ ਟ੍ਰੇਨ, ਪਿੱਛੇ ਤੱਕ ਤੁਸੀਂ ਦੇਖ ਸਕਦੇ ਹੋ। ਇਹਨੇ ਅੱਗੇ ਕਿਸੇ ਪਾਸੇ ਜਾਣਾ ਹੋਏਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ 1 ਨੰਬਰ ਪਲੇਟਫਾਰਮ ਆ ਤੇ ਇਸ ਦੇ ਨਾਲ ਉੱਪਰ ਜਿਹੜਾ ਪੁਲ ਜਾ ਰਿਹਾ ਹੈਗਾ। ਤੇ ਇੱਥੋਂ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹ ਹੈ ਸਟੇਅਰ, ਅਪ ਸਟੇਅਰ ਅੰਦਰ ਜਾਣ ਲਈ ਤੇ ਸਾਹਮਣੇ ਰਾਜਪੁਰੇ ਦਾ ਪੁਰਾਣਾ ਬੱਸ ਸਟੈਂਡ ਤੁਹਾਨੂੰ ਨਜ਼ਰ ਆ ਰਿਹਾ ਹੈਗਾ। ਤੇ ਕੋਈ ਗੱਡੀ ਆਈ ਆ, ਤੁਸੀਂ ਦੇਖ ਸਕਦੇ ਹੋ, ਮੇਲ ਟ੍ਰੇਨ ਆ ਜੀ ਕੋਈ। ਫਾਈਨਲੀ ਆਪਾਂ ਪੁਲ ਦੇ ਉੱਪਰ ਆ ਗਏ ਆ। ਸਵਾਰੀਆਂ ਕੋਈ ਆ ਰਹੀਆਂ, ਕੋਈ ਜਾ ਰਹੀਆਂ ਨੇ। ਇਹ ਜਿਹੜਾ 24 ਘੰਟੇ ਸਟੇਸ਼ਨ ਇਹ ਚੱਲਦਾ ਰਹਿੰਦਾ। ਕਦੇ ਅੱਪ ਦੀਆਂ ਗੱਡੀਆਂ, ਅੱਪ ਮਤਲਬ ਅੰਮ੍ਰਿਤਸਰ ਜਾਣ ਵਾਸਤੇ, ਕਦੇ ਡਾਊਨ ਦੀਆਂ ਗੱਡੀਆਂ, ਜੰਮੂ ਕਸ਼ਮੀਰ ਤੋਂ ਜਿਹੜੀ ਗੱਡੀਆਂ ਆਉਂਦੀਆਂ। ਤੇ ਇਹ ਹੈ ਇਸ ਤਰ੍ਹਾਂ ਦਾ 1 ਨੰਬਰ ਪਲੇਟਫਾਰਮ। ਆਪਾਂ ਚੱਲਦੇ ਹਾਂ ਥੱਲੇ, ਦੇਖਦੇ ਹਾਂ।
ਇਹ ਹੈ, ਤੁਹਾਨੂੰ ਦਿਖਾਈ ਸੀ ਪਹਿਲਾਂ ਮੈਂ ਦੂਸਰੇ ਪਾਸੇ ਤੋਂ, ਇਹ ਟ੍ਰੇਨ ਖੜੀ ਹੈ, ਗੁੱਡਸ ਟ੍ਰੇਨ। ਆਓ ਆਪਾਂ ਅੱਗੇ ਚੱਲਦੇ ਹਾਂ ਥੱਲੇ। ਸਵਾਰੀਆਂ ਜਿਹੜੀ ਟ੍ਰੇਨ ਆਈ ਉਹਦੀਆਂ ਬਾਹਰ ਜਾ ਰਹੀਆਂ ਨੇ ਆ ਕੇ। ਆਹ ਦੇਖ ਸਕਦੇ ਹੋ ਸਵਾਰੀਆਂ। ਇਹ ਹੈ 1 ਨੰਬਰ ਪਲੇਟਫਾਰਮ ਤੇ ਕੁਝ ਸਵਾਰੀਆਂ ਜਿਹੜੀਆਂ ਇੱਥੇ ਬੈਠੀਆਂ ਵੀ ਹੈਗੀਆਂ ਇੱਧਰ ਉੱਧਰ ਜਾਣ ਲਈ। ਕਿਸੇ ਨੇ ਅੰਮ੍ਰਿਤਸਰ ਜਾਣਾ, ਕਿਸੇ ਨੇ ਦਿੱਲੀ ਜਾਣਾ। ਲਓ, ਜਿਹੜੀ ਇਹ ਟ੍ਰੇਨ ਆਈ ਸੀ ਪਟਿਆਲੇ ਨੂੰ ਜਾ ਰਹੀ ਆ ਤੇ ਇਹਦੀਆਂ ਸਵਾਰੀਆਂ ਇੱਥੇ ਉਤਰ ਕੇ ਆ ਰਹੀਆਂ। ਬਠਿੰਡਾ ਤੱਕ ਇਹ ਟ੍ਰੇਨ ਜਾਊਗੀ ਜਿਹੜੀ ਟ੍ਰੇਨ ਖੜੀ ਆ ਜੀ 1 ਨੰਬਰ ਪਲੇਟਫਾਰਮ ਤੇ। ਆਪਾਂ ਉੱਪਰੋਂ ਸਾਹਮਣੇ ਉਤਰ ਕੇ ਆਏ ਸੀ, ਸਾਹਮਣੇ ਪੁਲ ਆ ਪਰਲੇ ਪਾਸੇ ਜਾਣ ਲਈ। ਲਓ ਜੀ, ਗਾਰਡ ਸਾਹਿਬ ਨੇ ਝੰਡੀ ਦੇਤੀ ਆ। ਆਹ ਦੇਖ ਸਕਦੇ ਹੋ, ਇਹ ਹੈ ਰਾਜਪੁਰਾ ਜੰਕਸ਼ਨ, ਪੰਜਾਬ ਦਾ ਸਟੇਸ਼ਨ। ਸਾਹਮਣੇ ਖਾਲੀ ਰੈਕ ਤੁਸੀਂ ਦੇਖ ਸਕਦੇ ਹੋ ਖੜਾ। ਇਹ ਸੈਂਟਰ ਵਾਲੀ ਜਿਹੜੀ ਲਾਈਨ ਆ, ਉੱਤੇ ਰੈਕ ਖੜਾ ਜੀ। ਇਹ ਹੈ ਵੇਟਿੰਗ ਹਾਲ ਤੇ ਇਹਦੇ ਵਿੱਚ ਹੀ ਦਿਵਿਆਂਗ ਵਾਸਤੇ ਜਿਹੜਾ ਹੈਗਾ ਸਾਹਮਣੇ ਇਸ਼ਨਾਨ ਘਰ ਆ, ਬਾਥਰੂਮ ਦੋਵੇਂ ਪਾਸੇ ਲਿਖਿਆ ਹੋਇਆ, ਸ਼ੌਚਾਲਿਆ। ਤੇ ਨਾਲ ਹੀ ਗੱਡੀਆਂ ਦੀ ਜਿਹੜੀ ਆ ਸਮੇਂ ਸਾਰਣੀ ਰਾਜਪੁਰਾ ਸਟੇਸ਼ਨ ਇਹ ਲਿਖੀ ਹੋਈ ਆ। ਇਹ ਤੁਸੀਂ ਇਹਨੂੰ ਪੜ੍ਹ ਸਕਦੇ ਹੋ ਜੀ ਪੌਜ਼ ਕਰਕੇ। ਪੰਜਾਬੀ ਦੇ ਵਿੱਚ ਆ, ਹਿੰਦੀ ਦੇ ਵਿੱਚ ਆ ਤੇ ਇੰਗਲਿਸ਼ ਦੇ ਵਿੱਚ ਜਿਹੜੀ ਇਹ ਇੱਥੇ ਲਿਖੀ ਹੋਈ ਹੈ ਜੀ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਇਹ ਲਿਖੀ ਹੋਈ ਆ। ਆਹ ਲਓ, ਅੰਦਰ ਜ਼ੂਮ ਕਰਕੇ ਦਿਖਾ ਦਿੰਦਾ। ਇਹ ਹੈ ਗੱਡੀਆਂ ਦਾ ਸਮਾਂ ਸਾਰਣੀ ਪੰਜਾਬੀ 'ਚ। ਇਹ ਹੈ ਗੱਡੀਆਂ ਦਾ ਸਮਾਂ ਸਾਰਣੀ ਜਿਹੜੀ ਆ ਇੰਗਲਿਸ਼ ਦੇ ਵਿੱਚ ਟਾਈਮ ਟੇਬਲ ਲਿਖਿਆ ਹੋਇਆ। ਇਹ ਹੈ ਰੇਲਵੇ ਦੇ ਕਾਰਿਆਲਿਆ, ਰਿਲੇ ਰੂਮ ਤੇ ਸਾਰੀ ਜਿਹੜੀ ਆ ਨਵੀਂ ਬਿਲਡਿੰਗ ਆ ਤੇ ਸਾਰੀ ਇਹ ਲਾਈਨ ਜਿਹੜੀ ਇਲੈਕਟ੍ਰੀਫਾਈਡ ਆ। ਸਾਹਮਣੇ ਕੋਈ ਟ੍ਰੇਨ ਆ ਰਹੀ ਆ ਬਹੁਤ ਤੇਜ਼, ਉਹ ਇੱਥੋਂ ਸਕਿਪ ਕਰਕੇ ਜਾਏਗੀ। ਸਟੇਸ਼ਨ ਮਾਸਟਰ ਦਾ ਜਿਹੜਾ ਰੂਮ ਆ, ਇਹ ਹੈ ਅਪਰ ਕਲਾਸ ਵੇਟਿੰਗ ਰੂਮ। ਇਹ ਸਾਰੀ ਬਿਲਡਿੰਗ ਜਿਹੜੀ ਆ ਅੰਗਰੇਜ਼ਾਂ ਦੇ ਦੌਰ ਦੀ ਬਣੀ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ ਕਾਫੀ ਅੰਦਰੋਂ ਇਹ ਵਧੀਆ ਬਣੀ ਹੋਈ ਆ, ਵੇਟਿੰਗ ਹਾਲ ਵਗੈਰਾ ਤੇ ਸਟੇਸ਼ਨ ਜਿਹੜਾ ਸੁਪਰਡੈਂਟ ਉਹਦਾ ਆਫਿਸ ਵਿੱਚ ਤੇ ਬਣਿਆ ਹੋਇਆ। ਤੇ ਆਹ ਟੱਲ ਜਦੋਂ ਗੱਡੀ ਦੇ ਨਾਲ ਇਹਦਾ ਕੰਸਰਨ ਹੁੰਦਾ, ਵਜਾਉਣਾ ਪੈਂਦਾ ਹੁੰਦਾ ਇਹਨਾਂ ਨੂੰ। ਅੱਜ ਕੱਲ੍ਹ ਪਤਾ ਨਹੀਂ ਇਹ ਵਜਾਉਂਦੇ ਆ ਕਿ ਨਹੀਂ ਵਜਾਉਂਦੇ। ਤੇ ਕਿਸੇ ਨੂੰ ਇਹਦੇ ਬਾਰੇ ਪਤਾ ਹੋਵੇ ਤਾਂ ਜ਼ਰੂਰ ਮੈਨੂੰ ਕਮੈਂਟ ਕਰਿਓ ਵੀ ਇਹ ਕੀ ਚੀਜ਼ ਕਦੋਂ ਵੱਜਦਾ ਹੈਗਾ ਇਹ। ਇਹ ਹੈ ਪਲੇਟਫਾਰਮ ਨੰਬਰ 1, ਰਾਜਪੁਰਾ ਰੇਲਵੇ ਸਟੇਸ਼ਨ ਜੰਕਸ਼ਨ। ਸਾਰੀ ਇਹ ਜਿਹੜੀ ਹੈ ਅੰਗਰੇਜ਼ਾਂ ਦੇ ਦੌਰ ਦੀ ਜਿਹੜੀ ਬਿਲਡਿੰਗ ਬਣੀ ਹੋਈ, ਤੁਸੀਂ ਦੇਖ ਸਕਦੇ ਹੋ ਕਾਫੀ ਉੱਚੇ ਉੱਚੇ ਜਿਹੜੇ ਦਰਵਾਜ਼ੇ ਆ ਉਹ ਇੱਥੇ ਉਹ ਬਣੇ ਹੋਏ ਹੈਗੇ ਆ। ਇਹ ਹੈ ਸਾਰੀ ਜਿਹੜੀ ਪੁਰਾਣੀ ਬਿਲਡਿੰਗ ਆ, ਨਹੀਂ ਢਾਈ ਇਹਨਾਂ ਨੇ, ਬਹੁਤ ਵਧੀਆ ਅੱਛਾ ਲੱਗ ਰਿਹਾ ਹੈਗਾ ਅੰਗਰੇਜ਼ਾਂ ਦੇ ਦੌਰ ਦੀ ਬਿਲਡਿੰਗ। ਤੇ ਕਾਫੀ ਵੱਡਾ ਇਹ ਜਿਹੜਾ ਰੇਲਵੇ ਸਟੇਸ਼ਨ, ਕਾਫੀ ਜਿਹੜੀਆਂ ਟ੍ਰੇਨਾਂ ਇੱਥੇ ਤਕਰੀਬਨ ਤਕਰੀਬਨ ਰੁਕ ਕੇ ਜਾਂਦੀਆਂ ਤੇ ਇੱਥੋਂ ਜਿਹੜੀ ਟ੍ਰੇਨ ਆ ਬਦਲੀਆਂ ਵੀ ਜਾਂਦੀਆਂ, ਕਿਉਂਕਿ ਇਹ ਜੰਕਸ਼ਨ ਆ। ਇੱਥੋਂ ਤੁਸੀਂ ਪਟਿਆਲੇ ਨੂੰ, ਬਠਿੰਡੇ ਨੂੰ, ਫਿਰੋਜ਼ਪੁਰ ਨੂੰ ਟ੍ਰੇਨ ਇੱਥੋਂ ਬਦਲ ਸਕਦੇ ਹੋ, ਦਿੱਲੀ ਨੂੰ ਔਰ ਅੰਮ੍ਰਿਤਸਰ ਵਾਸਤੇ ਇੱਥੋਂ ਜਿਹੜੀ ਟ੍ਰੇਨ ਉਹ ਬਦਲ ਕੇ ਲੈ ਸਕਦੇ ਹੋ। ਇੱਧਰ ਵੀ ਕੋਈ ਇਹਨਾਂ ਦੇ ਕੰਮ ਚੱਲ ਰਿਹਾ, ਅਸੁਵਿਧਾ ਲਈ ਖੇਦ ਹੈ ਤੇ ਵਰਕ ਇਨ ਪ੍ਰੋਗਰੈਸ। ਤੇ ਆਹ ਕੁਛ ਇੱਥੇ ਪੱਟਿਆ ਹੋਇਆ ਵਾ। ਪਹਿਲਾਂ ਵੀ ਮੈਂ ਆਇਆ ਸੀ, ਉਦੋਂ ਵੀ ਇੱਥੇ ਕੁਛ ਪੱਟਿਆ ਹੋਇਆ ਸੀਗਾ। ਸਾਹਮਣੇ ਤੇ ਵਾਟਰ ਟੈਂਕ ਆ, ਇਹ ਪੁਰਾਣਾ ਕਾਫੀ ਅੰਗਰੇਜ਼ਾਂ ਦੇ ਦੌਰ ਦਾ ਬਣਿਆ ਹੋਇਆ ਹੈਗਾ। ਥੱਲੇ ਵੀ ਤੁਸੀਂ ਜਿਹੜੀਆਂ ਆਰਕ ਬਣੀਆਂ ਹੋਈਆਂ ਤੁਸੀਂ ਦੇਖ ਰਹੇ ਹੋ ਸਾਈਡਾਂ ਤੇ, ਇਹਦੇ ਥੱਲੇ ਵੀ ਆਫਿਸ ਵਗੈਰਾ ਵੀ ਬਣੇ ਹੋਏ ਆ। ਪੁਰਾਣੇ ਅੰਗਰੇਜ਼ਾਂ ਦੇ ਦੌਰ ਦਾ ਇਹ ਜਿਹੜਾ ਸਟੇਸ਼ਨ ਉਹ ਬਣਿਆ ਹੋਇਆ। ਇਹ ਜਿਹੜੀਆਂ ਅਪ ਸਟੇਅਰ ਤੁਸੀਂ ਦੇਖ ਸਕਦੇ, ਇਹਨਾਂ ਦਾ ਵੀ ਕੁਛ ਨਵੀਨੀਕਰਨ ਹੋ ਰਿਹਾ, ਉੱਪਰੋਂ ਕੁਛ ਰਸਤਾ ਬੰਦ ਕੀਤਾ ਹੋਇਆ ਹੈਗਾ। ਤੇ ਸਾਹਮਣੇ ਤੁਸੀਂ ਜਿਹੜੀਆਂ ਪੌੜੀਆਂ ਦੇਖੀਆਂ ਸੀ, ਉਹ ਨਵੀਆਂ ਬਣੀਆਂ ਨੇ, ਉਹ ਪਰਲੇ ਪਾਸੇ ਜਾਣ ਲਈ ਵੀ ਉਹ ਜੋੜਦੀਆਂ ਨੇ। ਤੇ ਇਹ ਹੈ ਇਸ ਤਰ੍ਹਾਂ ਦਾ ਜਿਹੜਾ ਰਾਜਪੁਰੇ ਦਾ ਜੰਕਸ਼ਨ। ਪਹਿਲਾਂ ਜਿਹੜੀਆਂ ਇਹ ਜਿਹੜੀਆਂ ਸੀੜੀਆਂ ਸੀਗੀਆਂ ਵਰਤੋਂ 'ਚ ਸੀਗੀਆਂ, ਤੇ ਲੇਕਿਨ ਹੁਣ ਇਹ ਕੁਛ ਇਹਨਾਂ ਦਾ ਰਸਤਾ ਬੰਦ ਕੀਤਾ ਹੋਇਆ। ਉੱਪਰ ਲਿਖਿਆ, ਬੋਰਡ ਵੀ ਲਿਖਿਆ। ਕਿਸੇ ਨੇ ਪੁੱਛਿਆ, ਮੈਂ ਕਿਹਾ ਨਹੀਂ, ਉਸ ਪਰਲੀਆਂ ਸੀੜੀਆਂ ਉਹ ਬਾਹਰ ਨਿਕਲਣ ਵਾਸਤੇ ਆ। ਆ ਵੀ ਕਾਫੀ ਅੰਗਰੇਜ਼ਾਂ ਦੇ ਦੌਰ ਦੀ ਜਿਹੜੀ ਬਿਲਡਿੰਗ ਇੰਨੀ ਕੁ ਬਣੀ ਹੋਈ ਆ। ਤੇ ਤੁਹਾਨੂੰ ਪਹਿਲਾਂ ਮੈਂ ਸਟੇਸ਼ਨ ਵੀ ਦਿਖਾਇਆ, ਇਹ ਦੇਖ ਸਕਦੇ ਹੋ ਕਾਫੀ ਅੱਛਾ ਪੁਰਾਣਾ ਜਿਹੜਾ ਬਿਲਡਿੰਗ ਬਣੀ ਹੋਈ ਆ। ਇਹ ਪਲੇਟਫਾਰਮ ਨੰਬਰ ਆਪਾਂ 1 ਤੇ ਹੀ ਖੜ੍ਹੇ ਆ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹ ਸਟਾਲ ਠੇਕੇਦਾਰ ਬੰਦਨਾ, 8 ਨੰਬਰ ਰੇਲ ਆਹਾਰ, ਇਸ ਤਰ੍ਹਾਂ ਇੱਥੇ ਕਾਫੀ ਜਿਹੜੇ ਆ ਇੱਕ ਦੋ ਸਟਾਲ ਬਣੇ ਹੋਏ ਆ। ਤੇ ਪਰਲੇ ਜਿਹੜਾ ਪਲੇਟਫਾਰਮ ਆ 2 ਨੰਬਰ ਔਰ 3 ਨੰਬਰ, ਉਹ ਕੰਬਾਈਨਡ ਆ। ਉੱਥੇ ਵੀ ਜਿਹੜੇ ਸਟਾਲ, ਚਾਹ ਪਾਣੀ ਤੁਸੀਂ ਉੱਥੇ ਪੀ ਸਕਦੇ ਹੋ। ਇਸ ਤਰ੍ਹਾਂ ਦੇ ਇੱਥੇ ਸਟਾਲ ਬਣਿਆ ਹੋਇਆ ਹੈਗਾ। ਕਾਫੀ ਜਿਹੜੀ ਆ ਫਾਸਟ ਟ੍ਰੇਨ ਉਹ ਆ ਰਹੀ ਹੈਗੀ ਆ, ਜਾ ਰਹੀ ਹੈ, ਦੇਖ ਸਕਦੇ ਹੋ। ਇਹ ਵੀ ਜਿਹੜੀ ਟ੍ਰੇਨ ਆ ਸਕਿਪ ਕਰਕੇ ਚਲੀ ਗਈ ਆ। ਇਹ ਚੇਅਰ ਯਾਤਰੀਆਂ ਦੀ ਜਿਹੜੀ ਆ ਵੇਟਿੰਗ ਲਈ ਬਣੀਆਂ ਹੋਈਆਂ ਨੇ। ਆਹ ਟ੍ਰੇਨ ਦਾ ਖੜਕਾ ਹੋਇਆ, ਸ਼ਾਇਦ ਇਹ ਰੈਕ ਤੁਰ ਰਿਹਾ ਹੈਗਾ। ਜਿਹੜਾ ਮੈਂ ਤੁਹਾਨੂੰ ਪਿੱਛੇ ਦਿਖਾਇਆ ਸੀ ਰੈਕ, ਉਹੀ ਰੈਕ ਹੈ। ਇਹਦੇ ਵਿੱਚ ਕੋਲਾ ਉਹ ਭਰਿਆ ਹੋਇਆ। ਇਹ ਜਿਹੜਾ ਕੋਲਾ ਹੈਗਾ ਥਰਮਲ ਪਲਾਂਟ ਜਿਹੜੇ ਹੈਗੇ ਨੇ ਉੱਧਰ ਜਾਏਗਾ, ਰੂਪਨਗਰ ਘਨੌਲੀ ਵੱਲ। ਕਾਫੀ ਲੰਬਾ ਇਹ ਪਲੇਟਫਾਰਮ ਤੁਸੀਂ ਦੇਖ ਰਹੇ ਹੋ ਤੇ ਬਿਲਕੁਲ ਇਹ ਜੀਟੀ ਰੋਡ ਦੇ ਉੱਤੇ ਹੀ ਜਿਹੜਾ ਸਟੇਸ਼ਨ ਬਣਿਆ ਹੋਇਆ। ਜਿਹੜੀ ਪੁਰਾਣੀ ਜੀਟੀ ਰੋਡ ਆ, ਉਹ ਹੁਣ ਬਾਹਰ ਦੀ ਕਰਤੀ ਆ। ਜਿਹੜੀ ਪੁਰਾਣੀ ਆ ਉਹ ਤਾਂ ਨਾਲ ਹੀ ਆ, ਜਿਹੜੀ ਨਵੀਂ ਉਹ ਪਰਾਂ ਦੀ ਕਰ ਦਿੱਤੀ ਹੈਗੀ, ਬਾਈਪਾਸ ਜਿਹੜੇ ਉਹ ਬਣ ਗਏ ਹੈਗੇ ਆ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਜੀ। ਲੋ ਇਹ ਰੈਕ ਜਿਹੜਾ ਚੱਲ ਪਿਆ ਹੈਗਾ, ਕੋਲੇ ਦਾ ਭਰਿਆ ਹੋਇਆ।
ਇਸ ਤਰ੍ਹਾਂ ਇੱਥੇ ਗੱਡੀਆਂ ਦੀ ਆਵਾਜਾਈ ਜਿਹੜੀ ਉਹ ਲੱਗੀ ਰਹਿੰਦੀ ਹੈ, ਚਾਹੇ ਮੇਲ ਟ੍ਰੇਨ ਹੋਵੇ, ਚਾਹੇ ਉਹ ਗੁੱਡਸ ਟ੍ਰੇਨ ਹੋਵੇ ਤੇ ਜਾਂ ਪੈਸੇਂਜਰ ਟ੍ਰੇਨ ਹੋਵੇ। ਇਸ ਤਰ੍ਹਾਂ ਇਹ 24 ਘੰਟੇ ਇੱਥੇ ਜਿਹੜੀ ਹੈ ਸਟੇਸ਼ਨ ਇਹ ਬਿਜ਼ੀ ਰਹਿੰਦਾ ਹੈਗਾ। ਲਓ ਜੀ, ਮੇਲ ਟ੍ਰੇਨ ਵੀ ਇਹ ਜਾ ਚੁੱਕੀ ਆ। ਇਹ ਤੁਸੀਂ ਦੇਖ ਰਹੇ ਹੋ ਪੁਰਾਣਾ ਜਿਹੜਾ ਵਾਟਰ ਟੈਂਕ ਆ, ਪੁਰਾਣੀ ਬਿਲਡਿੰਗ ਬਣੀ ਹੋਈ ਆ ਤੇ ਸਾਹਮਣੇ ਕੁਝ ਨਵੀਨੀਕਰਨ ਦੇ ਕੰਮ ਇੱਥੇ ਚੱਲ ਰਹੇ ਆ। ਸਟੇਸ਼ਨ ਦੀ ਅਪਗ੍ਰੇਡੇਸ਼ਨ ਜਿਹੜੀ ਉਹ ਹੋ ਰਹੀ ਆ। ਇੱਧਰ ਵੀ ਜਿਹੜੀਆਂ ਗੁੱਡਸ ਵਗੈਰਾ ਕੰਮ ਦੇਖੋ ਤੁਸੀਂ ਚੱਲ ਰਹੇ ਆ। ਆਹ ਜਿਹੜੇ ਸਲੀਪਰ ਇਹਨਾਂ ਦੇ ਸੀਮੈਂਟਡ ਉਹ ਇੱਥੇ ਪਏ ਆ ਤੇ ਇੱਧਰ ਵੀ ਕੁਆਟਰਸ ਹੈਗੇ, ਕੁਝ ਆਫਿਸ ਹੈਗੇ, ਕੁਝ ਰੇਲਵੇ ਪੁਲਿਸ ਥਾਣਾ ਹੈਗਾ, RPF ਥਾਣਾ ਹੈਗਾ ਜੀ। ਤੇ ਆਹ ਟੈਂਪੂ ਵਾਲਾ ਵੀ ਇੱਥੇ ਤੱਕ ਆ ਹੀ ਜਾਂਦੇ ਆ। ਇੱਥੋਂ ਸਵਾਰੀਆਂ ਉਤਰ ਕੇ ਜਿਨ੍ਹਾਂ ਨੇ ਪੌੜੀਆਂ ਤੇ ਨਹੀਂ ਚੜ੍ਹ ਸਕਦੇ, ਇੱਥੇ ਆ ਜਾਂਦੇ ਆ। ਇਹ ਸਾਰਾ ਤੁਸੀਂ ਦੇਖ ਸਕਦੇ ਹੋ ਪੱਟਿਆ ਹੋਇਆ ਹੈਗਾ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਆ ਜੀ। ਇਹ ਸਾਰੇ ਦੇਖ ਸਕਦੇ ਹੋ ਆ ਪੁਰਾਣਾ ਕੁਆਟਰ, ਕਾਫੀ ਪੁਰਾਣੇ ਨੇ ਇਹ। ਇਹ ਜਾਣੀ ਕਿ ਅਨਸੇਫ ਇਹ ਹੋਏ ਵੇ ਆ। ਤੇ ਬਾਹਰਲੇ ਪਾਸੇ ਜਿਹੜੀ ਪੁਰਾਣੀ GT road ਲੰਘਦੀ ਆ, ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਹੈ ਰਾਜਪੁਰੇ ਦਾ ਫਰੰਟ ਜਿਹੜਾ ਇੱਧਰੋਂ ਹੁੰਦਾ ਸੀ ਪਹਿਲਾਂ, ਤੇ ਨਾਲ ਹੀ ਵੇਟਿੰਗ ਹਾਲ ਆ। ਤੇ ਰਾਜਪੁਰੇ ਦਾ ਪਹਿਲਾਂ ਜਿਹੜਾ ਮੂਹਰਲਾ ਪਾਸਾ ਹੁੰਦਾ ਸੀਗਾ ਤੇ ਹੁਣ ਇਹ ਦੀਵਾਰ ਵਗੈਰਾ ਬਣ ਗਈ ਹੈ। ਨਵੀਨੀਕਰਨ ਜਿਹੜੇ ਇੱਥੇ ਚੱਲ ਰਹੇ ਆ। ਆਹ ਦੇਖ ਸਕਦੇ ਹੋ ਦੀਵਾਰ ਬਣੀ ਹੋਈ ਆ ਸੀਮੈਂਟਡ, ਤੇ ਬਾਹਰੋਂ ਜਿਹੜਾ ਇਹ ਵੀਡੀਓ ਸ਼ੂਟ ਕਰ ਰਿਹਾ ਹੈਗਾ। ਤੇ ਇਸ ਤਰ੍ਹਾਂ ਕਰਕੇ ਕਾਫੀ ਇਹ ਲੰਮਾ ਚੌੜਾ ਪ੍ਰੋਜੈਕਟ ਚੱਲ ਰਿਹਾ ਨਵੀਨੀਕਰਨ ਦਾ। ਇਹ ਸਾਰਾ ਢਹਿ ਢੇਰੀ ਕੀਤਾ ਪਿਆ ਜੀ, ਇਹ ਹੋਇਆ ਵਾ ਜਾਣੀ ਕਿ ਮਤਲਬ ਅੰਦਰ ਕੋਈ ਹੈ ਵੀ ਆ ਤੇ ਖਤਮ ਹੋ ਗਿਆ, ਜਾਣੀ ਕਿ ਅਨਸੇਫ ਹੈਗੇ ਆ ਇਹ। ਹੁਣ ਇਹਨਾਂ ਨੂੰ ਮੇਰੇ ਖਿਆਲ ਜਾਂ ਤਾਂ ਢਾਉਣ ਢੂਹ ਕੇ ਕੁਛ ਪਾਰਕਿੰਗ ਵਗੈਰਾ ਦਾ ਬਣਾਉਣਗੇ। ਇਹ ਹੈ ਯਾਤਰੀ ਆਰਕਸ਼ਣ ਕੇਂਦਰ, ਟਿਕਟ ਘਰ ਜਿਹੜਾ ਹੈ, ਬੁਕਿੰਗ ਵੀ ਇੱਥੋਂ ਤੇ ਕਰੰਟ ਵੀ ਇੱਥੋਂ ਹੋ ਜਾਂਦੀ ਹੈ, ਤਤਕਾਲ ਵੀ ਸਾਰਾ ਕੁਝ ਇੱਥੋਂ, ਕੰਪਿਊਟਰਾਈਜ਼ ਜਿਹੜੀ ਉਹ ਬੁਕਿੰਗ ਉਹ ਹੁੰਦੀ ਹੈ। ਇਹ ਰਾਜਪੁਰੇ ਦਾ ਫਰੰਟ ਵਾਲਾ GT road ਜਿਹੜੀ ਪੁਰਾਣੀ ਆ, ਉਧਰਲੇ ਪਾਸੇ ਗੇਟ ਆ। ਤੇ ਇਹ ਹੈ ਇਸ ਤਰ੍ਹਾਂ ਦਾ ਪੁਰਾਣਾ ਜਿਹੜਾ ਗੇਟ ਤੁਸੀਂ ਰਾਜਪੁਰੇ ਦਾ ਦੇਖ ਸਕਦੇ ਹੋ। ਇਹ ਇਨਰ ਵਾਲਾ ਗੇਟ ਆ। ਇਨ ਇੱਧਰੋਂ ਹੁੰਦਾ ਪਹਿਲਾਂ, ਐਗਜ਼ਿਟ ਉੱਧਰੋਂ ਹੁੰਦਾ ਸੀਗਾ ਤੇ ਹੁਣ ਇਹ ਹਜੇ ਕੰਮ ਜਿਹੜਾ ਉਹ ਚੱਲ ਰਿਹਾ ਹੈਗਾ। ਜਸਟ ਇਹਦੇ ਨਾਲ ਹੀ ਆ ਸਾਹਮਣੇ ਪੁਰਾਣੀ ਬਿਲਡਿੰਗ ਆ। ਆਹ ਦੇਖ ਸਕਦੇ ਹੋ, ਇਹਨੂੰ ਵੀ ਰੈਨੋਵੇਸ਼ਨ ਕਰ ਰਹੇ ਆ। ਉੱਪਰ ਦੇਖ ਸਕਦੇ ਹੋ, ਇਹ ਰਾਜਪੁਰਾ ਜੰਕਸ਼ਨ ਸ਼ਾਨਦਾਰ ਸਟੇਸ਼ਨ ਆ, ਅੰਗਰੇਜ਼ਾਂ ਦੇ ਦੌਰ ਦਾ ਸਟੇਸ਼ਨ ਜਿਹੜਾ ਬਣਿਆ ਹੋਇਆ ਹੈਗਾ। ਯਾਤਰੀ ਆਰਕਸ਼ਣ ਕੇਂਦਰ ਹੈਗਾ। ਆਹ ਬਾਹਰਲਾ ਪਾਸਾ ਹੈਗਾ ਜੀ। ਇਹ ਹੈ Railway Station Rajpura ਦਾ ਜਿਹੜਾ ਮੇਨ ਗੇਟ ਹੁੰਦਾ ਸੀਗਾ। ਹੁਣ ਪਰਲੇ ਪਾਸੇ ਦੀ ਜਿਹੜੀ ਆ ਅੰਦਰ ਐਂਟਰੀ ਹੁੰਦੀ ਆ, ਉਧਰ ਪੌੜੀਆਂ ਬਣੀਆਂ ਹੋਈਆਂ ਸਾਹਮਣੇ। ਬਿਲਕੁਲ ਪੁਰਾਣੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਅੰਦਰ, ਜਿਹੜੀ ਮੈਂ ਪਹਿਲਾਂ ਦਿਖਾਈ ਸੀ। ਤੇ ਇਹ ਦੁਕਾਨਾਂ ਕੁਝ ਬਾਹਰ ਬਣੀਆਂ ਹੋਈਆਂ ਇਸ ਤਰ੍ਹਾਂ ਦੀਆਂ।
ਇਹ ਹੈ ਪੁਰਾਣੀ GT road, Grand Trunk Road. ਇਹ ਪਹਿਲਾਂ ਜਿਹੜੀ ਜੀਟੀ ਰੋਡ ਇਹੀ ਹੁੰਦੀ ਸੀ ਕਿਸੇ ਵੇਲੇ ਅੰਗਰੇਜ਼ਾਂ ਦੇ ਟਾਈਮ 'ਚ। ਤੇ ਇਹ ਨਾਲ ਹੀ ਸਾਹਮਣੇ ਰਾਜਪੁਰਾ ਸ਼ਹਿਰ ਹੈਗਾ, ਤੇ ਆਹ ਦੇਖ ਸਕਦੇ ਹੋ। ਤੇ ਆਹ ਸਾਹਮਣੇ ਜਿਹੜਾ ਰਸਤਾ ਹੈਗਾ ਅੱਗੇ, ਅੱਜ ਕੱਲ੍ਹ ਬੰਦ ਆ ਕਿਉਂਕਿ ਅੱਗੇ ਪੁਲ ਬਣਿਆ ਹੋਇਆ, ਚੰਡੀਗੜ੍ਹ ਨੂੰ ਰਸਤਾ ਇਹ ਜਾਇਆ ਕਰੇਗਾ। ਤੇ ਬਾਹਰ ਕੁਛ ਇਸ ਤਰ੍ਹਾਂ ਦੁਕਾਨਾਂ, ਤੁਸੀਂ ਇੱਥੋਂ ਖਾਣ ਪੀਣ ਲਈ ਵੀ ਕੁਛ ਲੈ ਸਕਦੇ ਹੋ। ਇਹ ਸੀ ਰਾਜਪੁਰਾ ਰੇਲਵੇ ਸਟੇਸ਼ਨ ਬਾਰੇ ਜਾਣਕਾਰੀ ਤੁਹਾਨੂੰ ਦਿੱਤੀ। ਤੇ ਨਾਲ ਹੀ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਮੇਰੇ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਆਪ ਜੀ ਨੂੰ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਰੱਬ ਰਾਖਾ, ਸਤਿ ਸ਼੍ਰੀ ਅਕਾਲ।